ਇਸ ਟਾਈਮ ਗੁਰਦੁਆਰਾ ਸ਼੍ਰੀ ਫ਼ਤਹਿਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਜਿਹੜਾ ਨਗਰ ਕੀਰਤਨ ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਬਾਬਾ ਫਤਿਹ ਸਿੰਘ ਤੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਇਹ ਨਗਰ ਕੀਰਤਨ ਕੱਢਿਆ ਜਾਣਾ ਸੀ। ਉੱਥੇ ਦੀ ਮੌਕੇ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਪਾਲਕੀ ਸਾਹਿਬ ਦੀ ਜੇ ਕਹੀਏ ਵੀ ਸਾਡੇ ਮੂਹਰੇ ਉਹ ਜਾ ਰਹੀ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਇੱਥੇ ਦਰਸ਼ਨ ਕਰਨ ਆਈ ਹੋਈ ਹੈ, ਦਰਸ਼ਨ ਕਰ ਰਹੀ ਹੈ। ਕੇਸਰੀਆਂ ਪੱਗਾਂ ਤੇ ਝੂਲ ਤੇ ਨਿਸ਼ਾਨ ਹਨਾ, ਇਹ ਜਿਹੜੀ ਪੰਜਾਬ ਦਾ ਜਿਹੜਾ ਇਹ ਦ੍ਰਿਸ਼ ਹੈ ਤੁਸੀਂ ਅੱਜ ਇੱਥੇ ਦੇਖ ਰਹੇ ਹੋ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ। ਜਿਹੜੇ ਉਹ ਸਾਡੇ ਬਾਬੇ ਜਿਹੜੀ ਛੋਟੀਆਂ ਉਮਰਾਂ ਦੇ ਵਿੱਚ ਸਾਡੇ ਲਈ ਸ਼ਹਾਦਤਾਂ ਦੇ ਗਏ, ਨੌ ਸਾਲ ਦੀ ਉਮਰ ਦੇ ਵਿੱਚ, ਗਿਆਰਾਂ ਸਾਲ ਦੀ ਉਮਰ ਦੇ ਵਿੱਚ ਉਹ ਛੋਟੇ ਬੱਚੇ ਜਿਹੜੇ ਉਹ ਸਾਡੇ ਬਾਬੇ ਸਾਡੇ ਤੋਂ ਵੱਡੇ ਹੋ ਗਏ ਜਦੋਂ ਸ਼ਹਾਦਤਾਂ ਦਿੱਤੀਆਂ। ਉਸ ਵੇਲੇ ਜਦੋਂ ਔਰੰਗਜ਼ੇਬ ਇਹ ਕਹਿੰਦਾ ਹੈ ਕਿ ਤੁਸੀਂ ਈਨ ਕਬੂਲ ਲਓ, ਸਾਡਾ ਧਰਮ ਕਬੂਲ ਲਓ, ਤੁਸੀਂ ਖਿਡੌਣੇ ਲੈ ਲਓ, ਤੁਹਾਨੂੰ ਲਾਲਚ ਦਿੱਤੇ ਗਏ, ਪੈਸਿਆਂ ਦੇ ਲਾਲਚ ਦਿੱਤੇ ਗਏ, ਖਾਣੇ ਦੇ ਲਾਲਚ ਦਿੱਤੇ ਗਏ, ਪਰ ਉਹਨਾਂ ਸਾਡੇ ਸਾਹਿਬਜ਼ਾਦਿਆਂ ਨੇ, ਉਸ ਉਮਰ ਦੇ ਸਾਡੇ ਸਾਹਿਬਜ਼ਾਦਿਆਂ ਨੇ ਈਨ ਨਾ ਮੰਨੀ, ਸ਼ਹਾਦਤਾਂ ਦੇਤੀਆਂ, ਆਪਦੇ ਆਪ ਨੂੰ ਜਿਉਂਦਿਆਂ ਹੀ ਨੀਹਾਂ ਦੇ ਵਿੱਚ ਚਿਣਵਾ ਦਿੱਤਾ। ਪਰ ਇਹ ਜਿਹੜਾ ਅਸੀਂ ਕਹੀਏ ਵੀ ਇਤਿਹਾਸ ਹੈ ਸਾਡਾ, ਜਿਹਦੇ ਨਾਲ ਅੱਜ ਦੀ ਜਵਾਨੀ ਦਾ ਜੁੜਨਾ ਬਹੁਤ ਲਾਜ਼ਮੀ ਤੇ ਜ਼ਰੂਰੀ ਹੈ। ਤੇ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਦਰਸ਼ਨ ਦਿਦਾਰੇ ਕਰਨ ਆ ਰਹੀ ਹੈ। ਕੋਈ ਕਿਸ ਥਾਂ ਤੋਂ ਆਇਆ, ਕੋਈ ਕਿਸ ਥਾਂ ਤੋਂ ਆਇਆ, ਅਲੱਗ-ਅਲੱਗ ਸਟੇਟਾਂ ਤੋਂ ਆਏ ਹੋਏ ਨੇ, ਅਲੱਗ-ਅਲੱਗ ਦੇਸ਼ਾਂ ਤੋਂ ਲੋਕ ਇੱਥੇ ਦਰਸ਼ਨ ਕਰਨ ਜਿਹੜੇ ਪਹੁੰਚੇ ਹੋਏ ਨੇ ਗੁਰੂ ਮਹਾਰਾਜ ਜੀ ਦੇ। ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਨਤਮਸਤਕ ਹੋਣ ਆ ਰਹੀਆਂ। ਪਿੱਛੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ, ਉੱਥੋਂ ਇਹ ਨਗਰ ਕੀਰਤਨ ਜਿਹੜਾ ਸਜਾਏ ਗਏ ਨੇ, ਪਾਲਕੀ ਸਾਹਿਬ ਜਾਰੀ ਹੈ, ਗੱਤਕਾ ਸਾਹਿਬ ਖੇਡੇ ਜਾ ਰਹੇ ਨੇ ਤੇ ਇਹ ਜੋਤੀ ਸਰੂਪ ਗੁਰਦੁਆਰਾ ਸਾਹਿਬ ਜਾ ਕੇ ਨਗਰ ਕੀਰਤਨ ਨੇ ਸਮਾਪਤ ਜਿਹੜਾ ਹੋ ਜਾਣਾ ਹੈ। ਆਰੰਭ ਹੈ ਜਿਹੜਾ ਇਹ ਫਤਿਹਗੜ੍ਹ ਸਾਹਿਬ ਤੋਂ ਹੋ ਕੇ ਚੱਲਦਾ ਹੈ। ਇੱਕ ਕੁਝ ਸਾਖੀਆਂ ਨੇ, ਜਦੋਂ ਗੁਰੂ ਮਹਾਰਾਜ ਦੇ ਬੱਚੇ ਉਸ ਵੇਲੇ ਨੰਗੇ ਤਨ ਮਾਤਾ ਗੁਜਰ ਕੌਰ ਉਹਨਾਂ ਦੇ ਕੋਲ ਨੇ, ਬੁੱਕਲ ਦੇ ਵਿੱਚ ਮਾਤਾ ਲੈਂਦੀਆਂ ਨੇ ਤੇ ਬੱਚੇ ਸ਼ਹਾਦਤਾਂ ਲਈ ਇੱਕ ਤੋਂ ਇੱਕ ਅੱਗੇ ਹੋ ਕੇ ਜਾਂਦੇ ਨੇ। ਜਦੋਂ ਔਰੰਗਜ਼ੇਬ ਉਹਨਾਂ ਨੂੰ ਬੁਲਾਉਂਦਾ ਤਾਂ ਇਹ ਨਹੀਂ ਕਿ ਝਿਜਕ ਹੈ ਕੋਈ ਮੂੰਹ ਤੇ, ਕੋਈ ਸ਼ਿਕਨ ਹੈ ਮੂੰਹ ਦੇ ਉੱਤੇ ਵੀ ਹਾਂ ਅੱਜ ਸਾਨੂੰ ਸ਼ਹੀਦ ਕਰ ਦਿੱਤਾ ਜਾਊਗਾ, ਅੱਜ ਸਾਨੂੰ ਮਾਰ ਦਿੱਤਾ ਜਾਊ। ਗਰਵ ਹੈ ਕਿ ਅਸੀਂ ਸ਼ਹਾਦਤਾਂ ਦੇ ਰਹੇ ਹਾਂ। ਜਦੋਂ ਚਮਕੌਰ ਗੜ੍ਹੀ ਦੇ ਵਿੱਚ ਵੀ ਅਜੀਤ ਸਿੰਘ ਹੋਣੀ ਕਹਿੰਦੇ ਨੇ ਕਿ ਪਿਤਾ ਜੀ ਹੁਣ ਮੇਰੀ ਵਾਰੀ ਹੈ, ਮੈਂ ਜਾਣਾ, ਤੇ ਗੁਰੂ ਮਹਾਰਾਜ ਮੋਢਿਆਂ ਤੋਂ ਫੜ ਕੇ, ਡੋਲਿਆਂ ਤੋਂ ਫੜ ਕੇ ਜਦੋਂ ਉਹਨਾਂ ਦਾ ਮੱਥਾ ਚੁੰਮਦੇ ਨੇ ਤੇ ਉਹਨਾਂ ਨੂੰ ਇਹ ਕਹਿੰਦੇ ਨੇ ਕਿ ਹਾਂ ਹੁਣ ਤੇਰੀ ਵਾਰੀ ਹੈ। ਤੇ ਅਜੀਤ ਸਿੰਘ ਜਦੋਂ ਜਾਂਦੇ ਨੇ ਤਾਂ ਛਾਤੀ 'ਚ ਇੰਨੇ ਤੀਰ ਵੱਜਦੇ ਨੇ, ਉਦੋਂ ਸ਼ਹੀਦ ਹੁੰਦੇ ਨੇ। ਚਮਕੌਰ ਦੀ ਗੜ੍ਹੀ ਤੋਂ ਖੜੇ ਗੁਰੂ ਮਹਾਰਾਜ ਉਹਨਾਂ ਨੂੰ ਦੇਖਦੇ ਨੇ, ਪਰ ਸ਼ਿਕਨ ਨਹੀਂ, ਹਾਲਾਂਕਿ ਖੁਸ਼ੀ ਹੁੰਦੀ ਹੈ ਕਿ ਹਾਂ ਸਾਡੇ ਪੁੱਤ ਜਿਹੜੇ ਨੇ ਅਗਵਾਈ ਕਰਦੇ ਸੀ ਸ਼ਹੀਦ ਹੋ ਗਏ ਨੇ ਇਸ ਦੇਸ਼ ਦੇ ਲਈ, ਇਸ ਕੌਮ ਦੇ ਲਈ, ਸਿੱਖ ਧਰਮ ਦੇ ਲਈ ਸ਼ਹਾਦਤਾਂ ਦਿੱਤੀਆਂ। ਉਹਨਾਂ ਤੋਂ ਸਿੱਖਿਆ ਅੱਜ ਲੈਣੀ ਸਾਡੀ ਜ਼ਰੂਰੀ ਆ। ਜਦੋਂ ਅਸੀਂ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸ਼ਹੀਦੀ ਜੋੜ ਮੇਲੇ ਤੇ ਆਉਂਦੇ ਆ ਤਾਂ ਸਾਨੂੰ ਕੁਛ ਨਾ ਕੁਛ ਇਹ ਤੋਂ ਪ੍ਰਣ ਕਰਕੇ ਜਾਣਾ ਜਿਹੜਾ ਲਾਜ਼ਮੀ ਹੁੰਦਾ ਹੈ। ਸਾਨੂੰ ਇਹ ਜ਼ਰੂਰੀ ਬਣ ਜਾਂਦਾ ਹੈ, ਸਾਡੇ ਲਈ ਇਹ ਕਈ ਪਾਬੰਦੀ ਹੋ ਜਾਂਦੀ ਹੈ ਕਿ ਸਾਨੂੰ ਜਦੋਂ ਇੱਥੋਂ ਜਾਣਾ ਹੈ ਤਾਂ ਕੁਛ ਪ੍ਰਣ ਕਰਕੇ ਜਾਈਏ ਵੀ ਭਾਈ ਹੁਣ ਗੁਰੂ ਦੇ ਲੜ ਲੱਗਾਂਗੇ, ਗੁਰੂ ਵਾਲੇ ਬਣਾਂਗੇ ਤੇ ਗੁਰੂ ਮਹਾਰਾਜ ਦੀ ਸੋਚ ਤੇ ਪਹਿਰਾ ਦੇਵਾਂਗੇ। ਅੱਜ ਇਹ ਜਿਹੜੀ ਸੰਗਤ ਹੈ ਜਿਹੜੀ ਇਹ ਨਤਮਸਤਕ ਹੋਣ ਆਈ ਹੈ, ਪਤਾ ਨਹੀਂ ਕੋਈ ਕਿੱਥੋਂ ਆਇਆ ਹੋਊਗਾ, ਕੋਈ ਕਿੱਥੇ ਦਾ ਹੋਊਗਾ, ਪਰ ਸਾਡੇ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਹਰ ਸਾਲ ਇੱਥੇ ਇਹ ਸਭਾ ਭਰੀ ਜਾਂਦੀ ਹੈ। ਲੱਖਾਂ ਦੀ ਗਿਣਤੀ 'ਚ ਲੋਕ ਆਉਂਦੇ ਨੇ, ਲੱਖਾਂ ਦੀ ਗਿਣਤੀ 'ਚ ਇੱਥੇ ਲੰਗਰ ਲੱਗਦੇ ਨੇ, ਲੱਖਾਂ ਦੀ ਗਿਣਤੀ 'ਚ ਲੋਕ ਪ੍ਰਸ਼ਾਦੇ ਛਕਦੇ ਨੇ। ਕਈ ਵਾਰ ਲੰਗਰਾਂ ਤੇ ਵੀ ਇੱਥੇ ਸਵਾਲ ਉੱਠਦੇ ਨੇ, ਹਾਲਾਂਕਿ ਸਵਾਲ ਇਹ ਆਉਂਦੇ ਨੇ ਕਿ ਇੰਨੇ ਲੰਗਰ ਲਾਉਣ ਦੀ ਲੋੜ ਨਹੀਂ, ਸਾਡੀ ਕੌਮ ਇਕੱਲੀ ਲੰਗਰਾਂ ਜੋਗੀ ਰਹਿ ਗਈ। ਪਰ ਇਸ ਪਿੱਛੇ ਵੀ ਇੱਕ ਇਤਿਹਾਸ ਹੈ, ਇਹਦੇ ਪਿੱਛੇ ਵੀ ਇੱਕ ਸਾਖੀ ਹੈ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਜਾਂਦਾ ਹੈ ਤਾਂ ਆਸ-ਪਾਸ ਸਰਹੰਦ ਦੇ ਏਰੀਏ ਦੇ ਵਿੱਚ ਕਿਸੇ ਘਰ ਦੇ ਵਿੱਚ ਵੀ ਰੋਟੀ ਨਹੀਂ ਪੱਕਦੀ, ਚੁੱਲ੍ਹਾ ਨਹੀਂ ਜਲਾਇਆ ਜਾਂਦਾ ਕਿ ਹਾਂ ਵੀ ਸਾਡੇ ਪੁੱਤ ਸ਼ਹੀਦ ਹੋਏ ਨੇ, ਸਾਡਾ ਪਰਿਵਾਰ ਦੇ ਬੱਚੇ ਸ਼ਹੀਦ ਹੋਏ ਨੇ। ਉਸ ਦੌਰ ਦੇ ਵਿੱਚ ਸਿੰਘ ਆ ਕੇ ਸਰਹੰਦ ਦੇ ਆਲੇ ਦੁਆਲੇ ਦੇ ਲੋਕਾਂ ਨੂੰ ਲੰਗਰ ਛਕਾਉਂਦੇ ਸੀ। ਇਹ ਉਹ ਪ੍ਰਥਾ ਇਹ ਜਿਹੜੀ ਲਗਾਤਾਰ ਚੱਲਦੀ ਆ ਰਹੀ ਹੈ। ਇਹ ਬਾਬੇ ਨਾਨਕ ਦਾ ਉਹ ਵੀਹਾਂ ਰੁਪਈਆਂ ਦਾ ਲੰਗਰ ਹੈ ਜਿਹੜਾ ਅੱਜ ਇੱਥੇ ਚੱਲ ਰਿਹਾ ਹੈ। ਤੁਸੀਂ ਇੱਥੋਂ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਪਾਲਕੀ ਸਾਹਿਬ ਮੂਹਰੇ ਜਾ ਰਹੀ ਹੈ, ਲੋਕ ਨਤਮਸਤਕ ਹੋ ਰਹੇ ਨੇ, ਦਰਸ਼ਨ ਦਿਦਾਰੇ ਕਰ ਰਹੇ ਨੇ। ਸੰਗਤਾਂ ਜਦੋਂ ਦੇਖਦੇ ਆ ਤਾਂ ਰੂਹ ਭਰ ਆਉਂਦੀ ਹੈ ਕਿ ਹਾਂ, ਜਦੋਂ ਗੁਰੂ ਮਹਾਰਾਜ ਨੇ ਕਿਹਾ ਸੀ, ਜਦੋਂ ਅਜੀਤ ਸਿੰਘ ਹੋਣੀ ਸ਼ਹੀਦ ਹੁੰਦੇ ਨੇ, ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਹੋਣੀ ਸ਼ਹੀਦ ਹੁੰਦੇ ਨੇ, ਬਾਬਾ ਜੁਝਾਰ ਸਿੰਘ ਹੋਣੀ ਸ਼ਹੀਦ ਹੁੰਦੇ ਨੇ, ਤਾਂ ਉਹਨਾਂ ਦੇ ਚਿਹਰੇ ਵੱਲ ਦੇਖ ਕੇ ਮਾਤਾ ਗੁਜਰ ਕੌਰ ਨੂੰ ਕਹਿੰਦੇ ਨੇ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਆਂ ਹੂੰ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਇਹ ਉਹ ਹਜ਼ਾਰ ਨੇ ਜਿਨ੍ਹਾਂ ਦੀ ਗੱਲ ਗੁਰੂ ਮਹਾਰਾਜ ਵੱਲੋਂ ਕੀਤੀ ਗਈ ਸੀ। ਇਹ ਉਹ ਹਜ਼ਾਰਾਂ ਸਿੰਘ ਨੇ ਜਿਨ੍ਹਾਂ ਦੀ ਗੱਲ ਗੁਰੂ ਮਹਾਰਾਜ ਕਰਦੇ ਸੀ ਕਿ ਇਹਨਾਂ ਦੇ ਸਿਰਾਂ ਦੇ ਉੱਤੋਂ ਮੇਰੇ ਬੱਚੇ ਕੁਰਬਾਨ ਨੇ, ਗਾਂਹ ਮੇਰੇ ਕੁੰਡਲੀਆ ਸੱਪ ਖਾਲਸਾ ਅਜੇ ਜਿਉਂਦਾ ਏ, ਜਿਹੜਾ ਚੁਣ ਚੁਣ ਇਹਦੇ ਸਾਡੇ ਸ਼ਹਾਦਤਾਂ ਦੇ ਬੱਚਿਆਂ ਦੇ ਬਦਲੇ ਲਊਗਾ। ਬੰਦਾ ਸਿੰਘ ਬਹਾਦਰ ਨੂੰ ਫਿਰ ਭੇਜਦੇ ਨੇ ਗੁਰੂ ਮਹਾਰਾਜ, ਸਰਹੰਦ ਫਤਿਹ ਕਰਦੇ ਨੇ, ਸਮਾਣਾ ਫਤਿਹ ਕਰਦੇ ਨੇ ਮਹਾਰਾਜ। ਬੰਦਾ ਸਿੰਘ ਬਹਾਦਰ ਉਹ ਸ਼ਹਾਦਤਾਂ ਦਾ ਬਦਲਾ ਲੈਂਦੇ ਨੇ। ਇਹ ਇੰਨੀ ਜਿਹੜੀ ਸਾਡਾ ਸਿੱਖ ਇਤਿਹਾਸ ਇਸ ਵੱਡੇ ਪੱਧਰ ਤੇ ਹੈ, ਇਹ ਸਾਡੇ ਇਤਿਹਾਸ ਦੀਆਂ ਜਿਹੜੀਆਂ ਇਹ ਬੁਲੰਦੀਆਂ ਨੇ, ਸਾਡੇ ਇਤਿਹਾਸ ਦੀਆਂ ਜਿਹੜੀਆਂ ਤਸਵੀਰਾਂ ਲਾਈਵ ਤੁਸੀਂ ਇੱਥੋਂ ਦੀਆਂ ਦੇਖ ਸਕਦੇ ਹੋ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਹੈ। ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਮਾਤਾ ਗੁਜਰ ਕੌਰ, ਧੰਨ ਧੰਨ ਗੁਰੂ ਗੋਬਿੰਦ ਸਿੰਘ। ਪੰਦਰਾਂ ਦਿਨ ਸਰਸਾ ਨਦੀ ਦਾ ਵਿਛੋੜਾ, ਚਮਕੌਰ ਗੜ੍ਹੀ ਦੀ ਜੰਗ ਤੇ ਫੇਰ ਸਰਹੰਦ ਦੇ ਵਿੱਚ ਨੀਹਾਂ ਤੇ ਚਿਣ ਦਿੱਤਾ ਜਾਣਾ, ਇਹ ਵੱਡੀਆਂ ਨੇ। ਮੋਤੀ ਰਾਮ ਮਹਿਰਾ ਜਿਹਦਾ ਇੱਕ ਵੱਡਾ ਯੋਗਦਾਨ ਹੈ ਉਸ ਸਮੇਂ ਦੇ ਵਿੱਚ। ਅੱਜ ਅਸੀਂ ਕੋਈ ਦੁੱਧ ਲੈਂਦਾ ਸੱਤਰ ਰੁਪਏ ਕਿਲੋ ਲੈਂਦਾ ਹੋਣਾ, ਕੋਈ ਪੈਂਹਠ ਰੁਪਏ ਕਿਲੋ ਲੈਂਦਾ ਹੋਣਾ, ਪਰ ਉਸ ਦੋ ਗਲਾਸਾਂ ਦਾ, ਜਿਹਦੇ 'ਚ ਅੱਧਾ ਕਿਲੋ ਦੁੱਧ ਪੈ ਸਕਦਾ ਹੈ, ਕਿਲੋ ਪੈ ਸਕਦਾ ਹੈ, ਤੇ ਜਿਹੜਾ ਦੁੱਧ ਅਣਮੁੱਲਾ ਸੀ ਉਸ ਦੁੱਧ ਦਾ ਅੱਜ ਕੋਈ ਮੁੱਲ ਨਹੀਂ। ਉਸੇ ਪਿਆਏ ਹੋਏ ਦੁੱਧ ਦਾ ਅੱਜ ਇਹ ਸੰਗਤ ਜਦੋਂ ਉਰੇ ਆਉਂਦੀ ਆ, ਮੋਤੀ ਰਾਮ ਮਹਿਰਾ ਨੂੰ ਦੇ ਗੁਰਦੁਆਰੇ ਨੂੰ ਨਤਮਸਤਕ ਹੁੰਦੀ ਆ, ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੀ ਆ। ਜਿੱਡਾ ਮੁੱਲ ਮੋਤੀ ਰਾਮ ਮਹਿਰੇ ਨੇ ਆਪ ਦੀ ਉਹ ਦੋ ਗਲਾਸ ਦੁੱਧ ਜਿਹੜਾ ਅੱਧਾ ਕਿਲੋ ਪਲਾਇਆ ਸੀ ਸਾਹਿਬਜ਼ਾਦੇ ਨੂੰ, ਉਹਦਾ ਮੁੱਲ ਮੋੜਿਆ, ਸਾਰਾ ਕੁੱਲੂ ਦੇ ਵਿੱਚ ਪੀੜ ਦਿੱਤਾ, ਸਾਰਾ ਪਰਿਵਾਰ, ਸਾਰੇ ਪਰਿਵਾਰ ਦੀ ਸ਼ਹਾਦਤ ਹੋਈ ਦੋ ਗਲਾਸ ਦੁੱਧ ਦੇ ਬਦਲੇ। ਇਹ ਸਾਡੀ ਸਿੱਖ ਕੌਮ ਦੀਆਂ ਕੁਰਬਾਨੀਆਂ ਨੇ, ਸਾਡੇ ਸਿੱਖ ਕੌਮ ਦੀਆਂ ਪ੍ਰਾਪਤੀਆਂ ਨੇ, ਜਿਹੜੇ ਅੱਜ ਇਹ ਲੱਖਾਂ ਦੀ ਗਿਣਤੀ ਸੰਗਤ ਖੜੀ ਹੈ, ਦਰਸ਼ਨ ਦਿਦਾਰੇ ਕਰ ਰਹੀ ਹੈ। ਸਜੇ ਹੋਏ ਨੇ, ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਕੇਸਰੀਆਂ ਦਸਤਾਰਾਂ, ਰੰਗੇ ਬਰੰਗੀਆਂ ਦਸਤਾਰਾਂ, ਸਿੰਘ ਪਤਾ ਨਹੀਂ ਕਿੱਥੋਂ ਕਿੱਥੋਂ ਪੰਜਾਬ ਦੇ ਲੋਕ ਅੱਜ ਇੱਥੇ ਪਹੁੰਚ ਕੇ ਲੰਗਰ ਲਾ ਕੇ ਇੱਥੇ ਇੱਕ ਦੂਜੇ ਸੰਗਤ ਦੇ ਦਰਸ਼ਨ ਕਰ ਰਹੇ ਨੇ। ਜਦੋਂ ਇੱਕ ਗੱਲ ਚੱਲਦੀ ਹੈ ਕਿ ਉੱਥੇ ਭੀੜ ਹੁੰਦੀ ਹੈ, ਇਹ ਭੀੜ ਨਹੀਂ ਕਿਹਾ ਜਾ ਸਕਦਾ, ਇਹਨਾਂ ਨੂੰ ਸੰਗਤ ਕਹਿੰਦੇ ਨੇ। ਇਹ ਉਹ ਲੋਕ ਨੇ ਜਿਹੜੇ ਅੱਜ ਸਾਡੇ ਗੁਰੂ ਮਹਾਰਾਜ ਦੀ ਕੁਰਬਾਨੀ ਜਿਹੜੀ ਹੋਈ ਆ, ਉਹਦੀ ਜਿਹੜੇ ਵਡਮੁੱਲੇ ਕੁਰਬਾਨੀਆਂ, ਉਹਦੀ ਕੁਰਬਾਨੀ ਨੂੰ ਯਾਦ ਕਰਨ ਦੇ ਲਈ ਅੱਜ ਇੱਥੇ ਪਹੁੰਚੇ ਹੋਏ ਨੇ। ਇਹ ਸਾਡੀਆਂ ਪ੍ਰਾਪਤੀਆਂ ਨੇ ਗੁਰੂ ਮਹਾਰਾਜ ਉਹਨਾਂ ਦੀਆਂ। ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਜਿਹੜੇ ਸਜਾਏ ਜਾ ਰਹੇ ਨੇ, ਇੱਥੇ ਵੱਡੇ ਪੱਧਰ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਆ। ਕੋਈ ਗਿਣਤੀ ਮਿੰਤੀ ਇੱਥੇ ਨਹੀਂ ਕਰ ਸਕਦੇ ਆ। ਇਹ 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 ਸਾਡੀ ਕੌਮ ਦੀਆਂ ਪ੍ਰਾਪਤੀਆਂ ਨੇ। ਨੌਜਵਾਨ ਨੇ ਜਿਹੜੇ ਆਪ ਸੇਵਾ ਵੀ ਕਰ ਰਹੇ ਨੇ ਦਰਸ਼ਨ ਦਿਦਾਰੇ ਕਰਾਉਣ ਦੇ ਲਈ, ਸੰਗਤ ਨੂੰ ਕੱਢਣ ਦੇ ਲਈ। ਲਾਈਵ ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਸਾਡੇ ਉਰੇ ਦੇਖ ਸਕਦੇ ਹੋ, ਨਗਰ ਕੀਰਤਨ ਦੀਆਂ ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਨੇ ਸਾਡੇ ਚੈਨਲ ਕਰੰਟ ਪੰਜਾਬ ਦੇ ਉੱਤੇ। ਹੋਰ ਕਰੰਟ ਇਸ਼ੂਜ਼ ਲਈ ਵੀ ਸਾਡੇ ਨਾਲ ਜੁੜੇ ਰਹੋ। ਪਰ ਅੱਜ ਦਾ ਇਹ ਅਲੌਕਿਕ ਦ੍ਰਿਸ਼ ਅੱਖਾਂ ਨੂੰ ਮਨਮੋਹਿਤ ਕਰ ਦਿੰਦਾ ਹੈ। ਦੇਸ਼ਾਂ ਵਿਦੇਸ਼ਾਂ 'ਚ ਸਾਡੇ ਬੈਠੇ ਸਾਥੀ, ਜਿਨ੍ਹਾਂ ਨੇ ਅਸੀਂ ਕਈ ਵਾਰੀ ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਹੋਣੇ, ਗੁਰੂ ਮਹਾਰਾਜ ਉਹਨਾਂ ਦੇ ਕੁਰਬਾਨੀਆਂ ਨੂੰ ਯਾਦ ਕਰਨਾ ਹੋਊਗਾ, ਪਰ ਇੱਥੇ ਪਹੁੰਚ ਨਹੀਂ ਪਾ ਰਹੇ ਹੋਣੇ ਕਿਸੇ ਕਾਰਨਾਂ ਕਰਕੇ, ਉਹ ਇਸ ਲਾਈਵ ਰਾਹੀਂ ਦਰਸ਼ਨ ਦਿਦਾਰੇ ਇੱਥੇ ਕਰ ਸਕਦੇ ਨੇ। ਜਿਨ੍ਹਾਂ ਨੂੰ ਇੱਥੇ ਪਹੁੰਚਣਾ ਮੁਸ਼ਕਲ ਹੋਇਆ, ਉਹ ਸਾਡੇ ਲਾਈਵ ਤਸਵੀਰਾਂ ਦੇ ਵਿੱਚ ਦੇਖ ਕੇ ਪਾਲਕੀ ਸਾਹਿਬ ਦੇ ਦਰਸ਼ਨ ਕਰ ਸਕਦੇ ਨੇ, ਸੰਗਤ ਦੇ ਦਰਸ਼ਨ ਕਰ ਸਕਦੇ ਨੇ। ਜਿਹੜਾ ਨਗਰ ਕੀਰਤਨ ਸਜਾਇਆ ਗਿਆ, ਅਲੌਕਿਕ ਨਗਰ ਕੀਰਤਨ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਪਰ ਇੱਥੇ ਜੇ ਕਹੀਏ ਵੀ ਗਿਣਤੀ ਹੈ ਜਿਹੜੀ ਸੰਗਤ ਦੀ, ਜੇ ਕਹੀਏ ਵੀ ਗਿਣਨਾ ਹੋਵੇ ਉਹ ਗਿਣੀ ਨਾ ਗਿਣਨ ਯੋਗ ਗਿਣਤੀ ਹੈ, ਨਾ ਗਿਣਨ ਯੋਗ ਲੰਗਰ ਨੇ, ਨਾ ਗਿਣਨ ਯੋਗ ਕੁਰਬਾਨੀਆਂ ਨੇ। ਲੰਗਰ ਦੇ ਵੀ ਵੱਖ-ਵੱਖ ਪ੍ਰਥਾਵਾਂ ਨੇ, ਕੁਛ ਲੰਗਰ ਕਿਤਾਬਾਂ ਦੇ ਲੰਗਰ ਨੇ, ਕੁਛ ਲੰਗਰ ਕੱਪੜਿਆਂ ਦੇ ਲੰਗਰ ਨੇ, ਕੁਛ ਲੰਗਰ ਜੋੜਿਆਂ ਦੀ ਸੇਵਾ ਦੇ ਨੇ। ਲੋਕ ਆਪ ਮੁਹਾਰੇ ਹੋ ਕੇ ਜਿਨ੍ਹਾਂ ਨੂੰ ਇਹ ਲੱਗਦਾ ਵੀ ਜਿਹੜੀ ਚੀਜ਼ ਦੀ ਉਰੇ ਜ਼ਰੂਰਤ ਹੋਊਗੀ, ਉਹ ਲੰਗਰਾਂ ਲਈ ਆਉਂਦੀ ਹੈ। ਨਗਰ ਕੀਰਤਨ ਸਜੇ ਹੋਏ ਨੇ, ਜੋਤੀ ਸਰੂਪ ਜਾ ਕੇ ਨਗਰ ਕੀਰਤਨ ਨੇ ਸਮਾਪਤ ਹੋਣਾ। ਲਾਈਵ ਤਸਵੀਰਾਂ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਰੰਟ ਪੰਜਾਬ ਦੇ ਤੁਸੀਂ ਦੇਖ ਸਕਦੇ ਹੋ। ਤੁਹਾਡੇ ਸਾਹਮਣੇ ਤਸਵੀਰਾਂ ਨੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਸਾਰਿਆਂ ਦੀ ਸ਼ਹਾਦਤ ਨੂੰ ਇਹ ਪ੍ਰਣਾਮ ਕਰਦਾ ਹੈ। ਕਿਲ੍ਹੇ ਸਰਹੰਦ ਦੇ ਜਿਹੜੇ ਸਾਡੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ ਜੋਰਾਵਰ ਸਿੰਘ, ਸ਼ਹੀਦ ਕੀਤੇ ਗਏ ਸੀ, ਉਹਨਾਂ ਨੂੰ ਤਾਂ ਇਹ ਨਮਨ ਹੈਗਾ ਹੀ ਹੈਗਾ, ਪਰ ਅੱਜ ਦਾ ਇਹ ਨਗਰ ਕੀਰਤਨ ਸਾਡੇ ਗੁਰੂ ਮਹਾਰਾਜ ਦੇ ਪੂਰੇ ਪਰਿਵਾਰ ਦੇ ਲਈ ਹੈ। ਸਰਸਾ ਉਸ ਵੇਲੇ ਜਦੋਂ ਚੜ੍ਹ ਕੇ ਵੀ ਆਈ, ਉਹ ਸਰਸਾ ਦੇ ਵਿੱਚੋਂ ਲੰਘਣਾ, ਉਸ ਸਰਸਾ 'ਚ ਪੂਰਾ ਪਰਿਵਾਰ ਵਿਛੜ ਜਾਣਾ ਇੱਕ ਦਿਨ ਦੇ ਵਿੱਚ ਵੱਡੀ ਗੱਲ ਹੈ, ਪਰ ਇੱਕ ਸ਼ਿਕਨ ਹੈ ਜਿਹੜੀ ਮੂੰਹ ਤੇ ਨਾ ਆਉਣੀ, ਇਹ ਵੀ ਵੱਡੀ ਗੱਲ ਹੈ ਸਾਡੇ ਗੁਰੂ ਮਹਾਰਾਜ ਉਹਨਾਂ ਦੇ ਲਈ। ਤੁਸੀਂ ਲਾਈਵ ਤਸਵੀਰਾਂ ਸਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਇਹ ਤਸਵੀਰਾਂ ਚੱਲ ਰਹੀਆਂ ਨੇ।